ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੱਦਾਂ ਮੇਰੇ ਸਾਥੀਆਂ ਨੇ ਤੁਹਾਡੇ ਨਾਲ ਵਿਚਾਰ ਜਿਹੜੇ ਆਪਣੇ ਸਾਂਝੇ ਕੀਤੇ ਆ ਜੀ ਕਿ ਸਾਡਾ ਜਿਹੜਾ ਅੱਜ ਦਾ ਜਿਹੜਾ ਮਕਸਦ ਹੈ ਜੀ ਇੱਥੇ ਆਉਣ ਦਾ, ਇਕੱਤਰ ਹੋਣ ਦਾ। ਸੋ ਪਹਿਲਾਂ ਤੇ ਮੈਂ ਥੋੜਾ ਕੁ ਦੱਸਣਾ ਚਾਹੁੰਦਾ ਜੀ ਤੁਹਾਨੂੰ CIPT ਬਾਰੇ, ਜਿਹੜੀ ਸੰਸਥਾ ਇਸ ਜਿਹੜੀ ਪ੍ਰੋਗਰਾਮ ਦਾ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਸਹਿਯੋਗ ਨਾਲ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਉਚੇਚੇ ਤੌਰ ਤੇ ਜਿਹੜਾ ਕਹਿ ਲਓ ਕਿ ਆਰਗੇਨਾਈਜ਼ ਕੀਤਾ। ਸੋ ਕਿਸਾਨ ਵੀਰੋ, ਜਿਹੜੀ ਸਾਡੀ ਸੰਸਥਾ ਇੱਕ ਗੈਰ ਮੁਨਾਫਾ ਸੰਸਥਾ ਜੀ, ਜਿਹੜੀ ਪਿਛਲੇ ਕੋਈ 15 ਕੁ ਸਾਲਾਂ ਤੋਂ, 15-18 ਸਾਲਾਂ ਤੋਂ ਪੰਜਾਬ ਦੇ ਵਿੱਚ ਧਰਤੀ ਹੇਠਲੇ ਪਾਣੀ ਦੀ ਸਾਂਭ ਸੰਭਾਲ ਤੇ ਕੰਮ ਕਰਦੀ ਪਈ ਹੈ ਜੀ। ਸੋ ਬੇਸਿਕਲੀ ਇਹ ਸੰਸਥਾ ਇੱਕ ਰਿਸਰਚ ਐਂਡ ਡਿਵੈਲਪਮੈਂਟ ਆਰਗੇਨਾਈਜੇਸ਼ਨ ਹੈ ਜੀ। ਰਿਸਰਚ ਦਾ ਮਤਲਬ ਹੈਗਾ ਕਿ ਖੋਜ ਕਰਨੀ ਤੇ ਖੋਜ ਦੇ ਵਿੱਚ ਜਿਹੜੇ ਨਤੀਜੇ ਨਿਕਲੇ ਆਪਾਂ ਉਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਪਹਿਲੇ ਸਾਲਾਂ ਦੇ ਵਿੱਚ ਜਦੋਂ ਆਪਾਂ ਸ਼ੁਰੂਆਤ ਕੀਤੀ ਸੀ ਧਰਤੀ ਹੇਠਲੇ ਪਾਣੀ ਤੇ ਕੰਮ ਕਰਨ ਦੀ, ਉਦੋਂ ਆਪਾਂ ਪਹਿਲਾਂ ਥੋੜਾ ਰਿਸਰਚ ਪੁਆਇੰਟ ਆਫ View ਤੋਂ ਕਾਫੀ ਕੰਮ ਕੀਤਾ ਜੀ। ਸਪੈਸ਼ਲੀ ਆਪਾਂ ਕੰਮ ਕੀਤਾ ਜੀ ਸੈਂਟਰਲ ਪੰਜਾਬ ਦੇ ਵਿੱਚ। ਸੈਂਟਰਲ ਪੰਜਾਬ ਆ ਗਿਆ ਤੁਹਾਡਾ ਲੁਧਿਆਣਾ, ਸੰਗਰੂਰ, ਮੋਗਾ, ਬਰਨਾਲਾ। ਸੋ ਇਸ ਏਰੀਏ 'ਚ ਅਸੀਂ ਥੋੜਾ ਕਾਫੀ ਕੰਮ ਕੀਤਾ ਜੀ। ਸੋ ਆਪਾਂ ਰਿਸਰਚ ਪੁਆਇੰਟ ਆਫ View ਤੋਂ ਥੋੜੀ ਜਾਣਨ ਦੀ ਕੋਸ਼ਿਸ਼ ਕੀਤੀ ਕਿ ਜਿੱਦਾਂ ਪਾਣੀ ਦੀ ਕੀ ਕੀ ਸਮੱਸਿਆਵਾਂ ਵਾ, ਇਹਨਾਂ ਸਮੱਸਿਆਵਾਂ ਦੇ ਹੱਲ ਕੀ ਹੋ ਸਕਦੇ ਤੇ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਕਿਹੜੀਆਂ ਜਿਹੜੀਆਂ ਤਕਨੀਕਾਂ ਜਾਂ ਪ੍ਰੈਕਟਿਸਿਸ ਆ ਜਿਹੜੇ ਕਹਿ ਲਓ ਕਿ ਖੇਤੀ ਦੇ ਵਿੱਚ ਆਪਾਂ ਵਰਤ ਸਕਦੇ ਹਾਂ, ਤਾਂ ਜੋ ਖੇਤੀ ਦੇ ਉੱਤੇ ਜ਼ਿਆਦਾ ਇੰਪੈਕਟ ਨਾ ਪਵੇ। ਕਿਉਂਕਿ ਵੇਖੋ ਜੀ, ਖੇਤੀ ਜੇ ਸਾਡੀ ਹੈਗੀ ਆ ਤੇ ਹੈਗੀ ਤੇ ਪਾਣੀ ਦੇ ਸਿਰ ਤੇ ਹੀ ਹੈ। ਮਤਲਬ ਇਹ ਤੋਂ ਕਿਉਂਕਿ ਜੇ ਆਪਾਂ ਤੁਹਾਡੇ ਸੰਗਤ ਬਲਾਕ ਦੀ ਗੱਲ ਕਰ ਲਈਏ ਜਾਂ ਇਸ ਏਰੀਏ ਜਿੱਥੇ ਪਾਣੀ ਮਾੜੇ, ਇਹਨਾਂ ਜ਼ਿਮੀਂਦਾਰਾਂ ਨੂੰ ਆਪਾਂ ਜੇ ਪੁੱਛ ਕੇ ਵੇਖੀਏ ਪਾਣੀ ਦਾ ਮੁੱਲ ਕੀ, ਜਿਸ ਏਰੀਏ ਦੇ ਵਿੱਚ ਪਾਣੀ ਦੀ ਵਾਕਈ ਕਿੱਲਤ ਹੈ। ਸੋ ਮੈਂ ਮੰਨ ਕੇ ਚੱਲਦਾ ਕਿ ਖੇਤੀ ਜੇ ਅੱਜ ਸਾਡਾ ਜਿਹੜਾ ਪੰਜਾਬ ਹੈ ਖੇਤੀ ਪ੍ਰਧਾਨ ਸੂਬਾ ਹੈ, ਉਹ ਕੇਵਲ ਤੇ ਕੇਵਲ ਇੱਕ ਪਾਣੀ ਕਰਕੇ, ਦੂਜਾ ਸਾਡੀ ਮਿੱਟੀ ਜਿਹੜੀ ਇੱਕ ਮਿੱਟੀ ਤੰਦਰੁਸਤ ਹੈ, ਮਿੱਟੀ ਜਿਹੜੀ ਉਪਜਾਊ ਆ, ਕਿਉਂਕਿ ਪਹਾੜਾਂ ਤੋਂ ਜਿਹੜੀ ਆਪਣਾ ਜਿਹੜੀ ਮਿੱਟੀ ਆਈ ਆ, ਜਿਹੜੀ ਭੱਲ ਆਈ ਆ, ਜਿਹਨੂੰ ਆਪਾਂ ਪੰਜਾਬੀ ਦਾ ਸ਼ਬਦ ਵਰਤਦੇ ਹਾਂ, ਉਹ ਭੱਲ ਕਰਕੇ ਜਿਹੜੀ ਮਿੱਟੀ ਦੀ ਤੰਦਰੁਸਤੀ ਆ, ਤੇ ਨੰਬਰ 2 ਤੇ ਧਰਤੀ ਹੇਠਲਾ ਪਾਣੀ, ਕੁਦਰਤੀ ਸਰੋਤ ਸਾਡੇ ਕੋਲ। ਸੋ ਸਾਡਾ ਇਹੋ ਮਕਸਦ ਕਿ ਇਹਦੇ ਉੱਤੇ ਆਪਾਂ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਖੇਤੀ ਉੱਤੇ ਘੱਟ ਪ੍ਰਭਾਵ ਪਵੇ, ਖੇਤੀ ਲਾਹੇਵੰਦ ਧੰਦਾ ਰਵੇ ਤੇ ਆਉਣ ਵਾਲੇ ਸਮੇਂ ਜਿੱਦਾਂ ਆਪਾਂ ਪੂਰੇ ਦੇਸ਼ ਦਾ ਜਿਹੜਾ ਢਿੱਡ ਭਰਦੇ ਆ ਤੇ ਆਉਣ ਵਾਲੇ ਸਮੇਂ 'ਚ ਆਪਾਂ ਢਿੱਡ ਭਰਦੇ ਰਹੀਏ। ਸੋ ਇਸ ਮਕਸਦ ਦੇ ਨਾਲ ਸਾਡੀ ਜਿਹੜੀ ਸੰਸਥਾ ਇਸ ਏਰੀਏ ਦੇ ਵਿੱਚ, ਇਸ ਪੰਜਾਬ ਦੇ ਵਿੱਚ ਕੰਮ ਕਰਦੀ ਪਈ ਹੈ ਜੀ। ਦੂਜਾ ਇਹਦਾ ਮਕਸਦ ਹੈਗਾ ਜੀ ਸਹਿਕਾਰੀ ਸਭਾ। ਸਹਿਕਾਰੀ ਸਭਾ ਨੂੰ ਆਪਾਂ ਕਿੱਦਾਂ ਰਿਵਾਈਵ ਕਰ ਸਕਦੇ ਹਾਂ, ਨਵਜੀਵਤ ਕਿੱਦਾਂ ਕਰ ਸਕਦੇ ਹਾਂ ਸਹਿਕਾਰੀ ਸਭਾ ਨੂੰ? ਸਹਿਕਾਰੀ ਸਭਾ ਪੰਜਾਬ ਦੀ ਖੇਤੀ ਦੀ ਰੀੜ੍ਹ ਦੀ ਹੱਡੀ ਹੈ ਜੀ, ਅੱਜ ਦੀ ਤਰੀਕ 'ਚ ਵੇਖਿਆ ਜਾਵੇ। ਜੇ ਸਹਿਕਾਰੀ ਸਭਾ ਜਿਨ੍ਹਾਂ ਏਰੀਆ ਦੇ ਵਿੱਚ, ਕਿਉਂਕਿ ਕੋਈ 3482 ਸੁਸਾਇਟੀਆਂ ਪੂਰੇ ਪੰਜਾਬ 'ਚ, ਕੋਆਪਰੇਟਿਵ ਸੁਸਾਇਟੀਆਂ 34 ਤੋਂ 3482 ਸੁਸਾਇਟੀਆਂ, ਉਹਨਾਂ ਦੇ ਵਿੱਚੋਂ 50 ਤੋਂ 60% ਸੁਸਾਇਟੀਆਂ ਇਦਾਂ ਦੀਆਂ ਜਿਹੜੀਆਂ ਘਾਟੇ ਦੇ ਵਿੱਚ ਜਾਂ ਬੰਦ ਹੋਈਆਂ ਹੋਈਆਂ। ਤੁਹਾਡੇ ਏਰੀਆ 'ਚ ਵੀ ਕੁਝ ਇਦਾਂ ਦੀਆਂ ਹੋਣਗੀਆਂ। ਸੋ ਇਹਨਾਂ ਸੁਸਾਇਟੀਆਂ ਦੇ ਉੱਤੇ ਇਹਨਾਂ ਨੂੰ ਨਵਜੀਵਿਤ ਕਿੱਦਾਂ ਕੀਤਾ ਜਾ ਸਕਦਾ, ਕੁਝ ਕੁ ਸਾਡੀ ਸੰਸਥਾ ਸਹਿਕਾਰਤਾ ਮਹਿਕਮੇ ਦੇ ਨਾਲ ਮਿਲ ਕੇ ਇਹਦੇ ਉੱਤੇ ਵੀ ਥੋੜਾ ਕੰਮ ਕਰਦੀ ਪਈ ਹੈ ਜੀ ਕਿ ਆਪਾਂ ਇਹਨੂੰ ਕੋਈ ਨੌਲੇਜ ਹੱਬ ਬਣਾ ਸਕਦੇ ਹਾਂ ਜੀ। ਕਿਸਾਨ ਖਾਦ ਲੈਣ ਆ ਰਿਹਾ ਜੀ, ਦਵਾਈ ਲੈਣ ਵੀ ਆ ਰਿਹਾ, ਕੀ ਆਪਾਂ ਸੁਸਾਇਟੀ ਨੂੰ ਹੋਰ ਵਧੀਆ ਕਰਕੇ ਉਹਨੂੰ ਨੌਲੇਜ ਹੱਬ, ਕੀ ਛੋਟੀ ਜਿਹੀ ਕੋਈ ਉੱਥੇ ਦੋ ਚਾਰ ਰਸਾਲੇ ਰੱਖੇ ਹੋਣ, ਕਿਤਾਬਾਂ ਰੱਖੀਆਂ ਹੋਣ, ਜਾਂ ਕਿੱਦਾਂ ਉਹਨੂੰ, ਕਿੱਦਾਂ ਉਹਦੇ ਉੱਤੇ ਹੋਰ ਵਧੀਆ ਕਿੱਦਾਂ ਕਰ ਸਕਦੇ, ਇਹਦੇ ਉੱਤੇ ਆਪਾਂ ਥੋੜਾ ਕੰਮ ਕਰਦੇ ਪਏ ਹਾਂ ਜੀ। ਤੀਜਾ ਸਾਡਾ ਮਕਸਦ ਹੈਗਾ ਜੀ ਜਿਹੜੇ ਖੇਤੀ ਦੇ ਵਿੱਚ ਬੇਲੋੜੇ ਖਰਚੇ।
ਇਹਨਾਂ ਨੂੰ ਆਪਾਂ ਕਿੱਦਾਂ ਘਟਾ ਸਕਦੇ ਹਾਂ? ਸੋ ਉਹਦੇ ਵਿੱਚ ਤਕਨੀਕੀ ਤੌਰ ਤੇ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਆ ਤੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਾ, ਸੋ ਇਹ ਉਚੇਚੇ ਤੌਰ ਤੇ ਸਾਡੇ ਨਾਲ ਜੁੜੇ ਆ। ਤੇ ਇਸੇ ਤਹਿਤ ਮੈਂ ਧੰਨਵਾਦ ਕਰਨਾ ਚਾਹੁੰਦਾ ਉਚੇਚੇ ਤੌਰ ਤੇ ਡਾਕਟਰ ਗੁਰਦੀਪ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਕਿ ਆਪਾਂ ਇਸ ਸੰਸਥਾ ਦੇ ਵਿੱਚ, ਇਸ ਮਾਣਮੱਤੀ ਸੰਸਥਾ ਦੇ ਵਿੱਚ ਤੁਹਾਡੇ ਰੂਬਰੂ ਹੋ ਸਕੀਏ। ਉਹਨਾਂ ਨੇ ਸਾਨੂੰ ਆਪਣਾ ਸਮਾਂ ਦਿੱਤਾ, ਇੱਥੋਂ ਦੇ ਜਿਹੜੇ ਵਿਗਿਆਨੀ ਉਹਨਾਂ ਦਾ ਸਮਾਂ ਦਿੱਤਾ। ਮੈਂ ਧੰਨਵਾਦ ਕਰਦਾ ਡਾਕਟਰ ਸਾਹਿਬ ਦਾ ਵੀ ਤੇ ਡਾਕਟਰ ਗੁਰਮੀਤ ਜੀ ਦਾ ਵੀ ਕਿ ਜਿਨ੍ਹਾਂ ਨੇ ਸਾਨੂੰ ਇਸ ਮਤਲਬ ਕਿ ਸੰਸਥਾ ਦੇ ਨਾਲ ਜਾਂ ਤੁਹਾਡੇ ਨਾਲ ਰੂਬਰੂ ਕਰਾਇਆ ਤੇ ਇਹ ਸਾਰਾ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕਰਵਾਇਆ। ਸੋ ਕਿਸਾਨ ਵੀਰੋ, ਮੈਂ ਜਿੱਦਾਂ ਤੁਹਾਨੂੰ ਬੇਸਿਕ ਜੇ ਦੱਸਿਆ ਜੀ, ਜਿਹੜੀ CIPT ਸੰਸਥਾ ਜਿਹੜਾ ਕੰਮ ਕਰਦੀ ਵੀ ਕਿਸ ਮੁੱਦਿਆਂ ਦੇ ਉੱਤੇ, ਕਿਸ ਆਬਜੈਕਟਿਵ ਤੇ ਕੰਮ ਕਰਦੀ ਹੈ। ਦੂਜਾ ਮੈਂ ਥੋੜਾ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਜਿੱਦਾਂ ਪਹਿਲਾਂ ਗੱਲ ਕੀਤੀ ਉਹਦੇ ਤੁਸੀਂ ਪੜ੍ਹ ਰਹੇ ਅਗਾਂਹ ਵਧੂ ਕਿਸਾਨ। ਸੋ ਇਹ ਤੁਹਾਡੇ ਮੇਰੇ ਹਿਸਾਬ ਰਾਮਪੁਰਾ ਫੂਲ, ਸੰਗਤ ਏਰੀਆ, ਕੁਝ ਬਠਿੰਡਾ ਏਰੀਆ ਦੇ ਤੁਸੀਂ ਸਾਰੇ ਕਿਸਾਨ ਇੱਥੇ ਪਹੁੰਚੇ ਜੀ। ਸੋ ਜਿਹੜਾ ਬਟ ਇਹਦੇ ਵਿੱਚ ਕਿਸਾਨ ਬਹੁਤ ਜ਼ਿਆਦਾ ਹੈ, ਬਹੁਤ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਸਾਡੇ ਨਾਲ ਕੰਮ ਕਰਦੇ, ਪਰ ਆਪਾਂ ਚੁਣਿੰਦਾ ਕਿਸਾਨਾਂ ਨੂੰ ਇੱਥੇ ਆਪਾਂ ਇਨਵਾਈਟ ਕੀਤਾ ਜੀ, ਜਿਨ੍ਹਾਂ ਨੂੰ ਆਪਾਂ ਸੱਦਾ ਦਿੱਤਾ ਜੀ, ਉਹ ਚੁਣਿੰਦਾ ਕਿਸਾਨ ਤੁਸੀਂ ਜੀ। ਸੋ ਬੇਸਿਕਲੀ ਮੈਂ ਮੰਨ ਕੇ ਚੱਲਦਾ ਕਿ ਜੇ ਤੁਹਾਡੀ ਚੋਣ ਸਾਡੇ ਜਿਹੜੇ ਸਾਥੀ ਹੈ ਜਾਂ ਸਾਡੀ ਟੀਮ ਜਿਹੜੇ ਤੁਹਾਡੇ ਨਾਲ ਰੂਬਰੂ ਹੁੰਦੀ ਰਹਿੰਦੀ ਦਿਨ ਬ ਦਿਨ, ਤੇ ਤੁਹਾਡੇ ਨਾਲ ਮਿਲਿਆ, ਕਿਤੇ ਨਾ ਕਿਤੇ ਤੁਹਾਡੇ 'ਚ ਕੋਈ ਖੂਬੀ, ਕੋਈ ਮੈਂ ਮੰਨ ਕੇ ਚੱਲਦਾ ਸਪਾਰਕ ਹੈਗੀ ਆ, ਜਿਹੜਾ ਕੋਈ ਨਾ ਕੋਈ ਇੱਕ ਬਦਲਾਅ ਲਿਆ ਸਕਦੀ। ਸੋ ਉਹਦੇ ਵਿੱਚ ਆਪਾਂ ਨਾਮ ਦਿੱਤਾ ਜੀ ਅਗਾਂਹ ਵਧੂ ਕਿਸਾਨ। ਅਗਾਂਹ ਵਧੂ ਕਿਸਾਨ ਨੂੰ ਆਪਾਂ ਅੰਗਰੇਜ਼ੀ ਸ਼ਬਦ ਦਿੱਤਾ ਜੀ ਲੀਡ ਫਾਰਮਰ, ਜਿਹੜਾ ਲੀਡ ਕਰੇ, ਜਿਹੜਾ ਇੱਕ ਲੀਡਰ ਬਣ ਸਕਦਾ ਜੀ। ਲੀਡਰ ਦਾ ਭਾਵ ਇਹ ਆ, ਜਿੱਦਾਂ ਲੀਡਰ ਦਾ ਮਤਲਬ ਇਹ ਨਹੀਂ ਕੋਈ ਪੋਲਿਟਿਕ ਆਪਣਾ ਸਿਆਸੀ ਲੀਡਰ। ਲੀਡਰ ਦਾ ਮਤਲਬ ਇਹ ਆ ਕਿ ਖੇਤੀ ਨੂੰ ਸੁਚੱਜੀ ਤੇ ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣ ਦੇ ਵਿੱਚ ਜਿਹੜਾ ਲੀਡ ਕਰ ਸਕੇ। ਉਹਦੇ ਵਿੱਚ ਕੋਈ ਖੇਤੀ ਕਰਦਾ ਕਿਸਾਨ ਵੀ ਹੋ ਸਕਦਾ ਤੇ ਜਿਹੜਾ ਕਿਸਾਨ ਦਾ ਜਿਹੜਾ ਹੱਕ ਹੈ, ਜਿਹਨੂੰ ਵਾਕਈ ਖੇਤੀ ਨਿਘਾਰ ਵੱਲ ਜਾ ਰਹੀ, ਉਹਦਾ ਦੁੱਖ ਆ, ਉਹ ਬੰਦਾ ਚਾਹੇ ਖੇਤੀ ਨਹੀਂ ਕਰਦਾ ਬਟ ਉਹਨੂੰ ਦਰਦ।